ਮਿੱਤਰੋ, ਸੰਧੂ ਡੇਅਰੀ ਫਾਰਮ ਤੇ ਪਿੰਡ ਟਹਿਣੇ ਦੇ ਵਿੱਚ ਅਮਰੇ ਬਾਈ ਦੇ ਕੋਲੇ ਆਲ ਇੰਡੀਆ ਡਿਲੀਵਰੀ ਦੀ ਟਰਾਂਸਪੋਰਟ ਦਾ ਪ੍ਰਬੰਧ। ਤਿੰਨ ਜਾਨਵਰ ਕਵਰ ਕੀਤੇ। ਅਮਰੇ ਬਾਈ, ਮੱਝ ਕਿੰਨੇ ਦਿਨ ਲੈਂਦੀ ਆ ਹਜੇ?
ਮੱਝ ਲਊਗੀ ਬਾਈ ਜੀ 500 ਨੂੰ ਦਿਨ ਪੂਰੇ ਆ ਬਾਈ ਇਹਦੇ।
ਕਿਆ ਬਾਤ ਹੈ, ਤੇ ਕੋਕੇ ਜੜ ਦੂ?
ਮੈਂ ਨਾ ਕੋਕੇ ਪੂਰੇ ਜੜੂਗੀ ਯਾਰ, ਵੇਖ ਤੂੰ ਭਾਂਡਾ ਵੇਖ।
ਠੰਡੀ ਸੀਲ ਗਾਵਾਂ ਵਰਗੀ ਹਨਾ।
ਵੇਖ ਤੂੰ ਗਾਂ ਵਰਗਾ ਲੇਵਾ ਭੈਣ ਦਾ।
ਤੇ ਕਿੰਨੇ ਦੀ ਦੇ ਦਈਏ ਬਈ ਅਮਰੇ ਵੀਰੇ?
ਹਾਂਜੀ,
ਕਿੰਨੇ ਦੀ ਦੇ ਦਈਏ?
ਇਹ ਵਾ ਮੁੱਲ 1.5 ਦੇ ਲੱਖ ਦੀ ਹਾਂ ਦੇ ਨਾਮ ਆ, 5000 ਤੁਹਾਡਾ ਮਾਣ ਹੈ।
ਠੀਕ ਹੈ ਬਾਈ। ਤੇ ਆ ਗਾਂ ਕਿੱਦਣ ਸੂਈ ਹੈ ਡੱਬੀ ਬਾਈ?
ਇਹ ਰਾਤ ਸੂਈਆਂ ਹੀ, ਦੋਵੇਂ ਇਕੱਠੀਆਂ ਹੀ ਸੂਈਆਂ ਬਾ, ਉਹ 4 ਵਜੇ ਲਾ ਲਓ, ਇਹ ਮੰਨ ਲਓ 3 ਵਜੇ ਲਾ ਲਓ।
ਇਹਨੇ ਜੇਰ ਪਾਤੀ ਲਾ ਉਹਦੇ ਪਾਉਣੀ ਹੈ।
ਇਹਦੀ ਜੇਰ ਪਾਤੀ ਆ ਜੀ, ਉਹਦੀ ਰਹਿੰਦੀ ਆ।
ਠੀਕ ਹੈ ਬਾਈ। ਇਹਦਾ ਚੋਣ ਚਾਣ ਵੀ ਕਿਵੇਂ ਆ ਬਾਈ ਡੱਬੀ ਦਾ?
ਇਹਦਾ ਚੋਣ ਨੰਬਰ ਆਪਾਂ ਵਿੱਚ ਵੀ ਵੀਡੀਓ ਵਿਖਾ ਦੇ, 1 ਨੰਬਰ ਆ ਚੋਣ ਚਾਣਾ ਬਈ। ਇਹਦਾ ਮੁੱਲ 75,000 ਰੁਪਈਆ, ਇਹਦਾ ਮੁੱਲ 95,000 ਰੁਪਈਆ।
ਹਾਂ, ਅੱਛਾ, ਇਹਨੂੰ ਤੋਰੀਂ ਮਾੜਾ ਜਿਹਾ ਜਰਸੀ ਨੂੰ ਬਾਈ। ਇਹਦਾ ਮੁੱਲ 95 93 ਦੀ ਦੇਣੀ ਹੁੰਦਾ, ਮੁੱਲ 75 73 ਦੀ ਦੇਣੀ ਹੈ ਨਾ ਬਾਈ?
ਹਾਂਜੀ ਬਈ, ਹਾਂਜੀ।
ਹਾਂ, ਲੈ ਵੀ ਮਿੱਤਰੋ, 2-2000 ਰੁਪਈਆ ਛੋਟ ਕਰਾਤੀ ਆ। ਤਾਜੀ ਸੂਈ ਆ, 20-20 ਕਿਲੋ ਦੁੱਧ ਐਨ ਟੌਰਾਂ ਨਾਲ ਪੋਲੇ ਹੱਥ ਨਾਲ ਦੇ ਦੇਣਗੀਆਂ। ਨੰਬਰ ਸਕਰੀਨ ਦੇ ਉੱਤੇ।